ਹੈ, ਖਾਲੀ ਹੋ ਘਰ ਬਾਰ ਗਿਆ ਹੈ। ਝੂਠੇ ਹਾਸੇ ਹੱਸਦੀ ਐ ਪਈ, ਮਾਂ ਲੋਕਾਂ ਨੂੰ ਦੱਸਦੀ ਐ ਪਈ, ਡਾਲਰ ਪੌਂਡ ਕਮਾਂਦਾ ਹੈ ਸੋਹਣਾ, ਉੱਥੇ ਦਫ਼ਤਰ ਜਾਂਦਾ ਹੈ ਸੋਹਣਾ, ਉੱਚੀ ਕੋਠੀ ਪਾ ਬੈਠੀ ਹਾਂ, ਸੋਹਣਾ ਘਰ ਬਣਾ ਬੈਠੀ ਹਾਂ। ਕੁੱਲੀ ਛੱਡ ਕੇ ਕੋਠੀ ਪਾਈ ਐ, ਕੀਤੀ ਸਾਰੀ ਉਸ ਕਮਾਈ ਐ, ਪਿਓ ਦਾ ਭਾਰ ਉਠਾ ਲਿਆ ਸੋਹਣੇ, ਇੰਨਾ ਕੁਝ ਕਮਾ ਲਿਆ ਸੋਹਣੇ। ਜਦ ਵੀ ਸ਼ਹਿਰ ਮੈਂ ਜਾਨੀ ਆਂ, ਲੱਖਾਂ ਦੇ ਵਿੱਚ ਲਾਨੀ ਆਂ। ਹੁਣ ਕਾਹਦਾ ਪਰਦੇਸ ਨੀ ਅੜੀਏ, ਬਾਹਰ ਵੀ ਆਪਣਾ ਹੀ ਦੇਸ ਨੀ ਅੜੀਏ। ਜਦ ਵੀ ਕੋਈ ਮਜਬੂਰੀ ਹੋਵੇ, ਉਹਦਾ ਆਣ ਜ਼ਰੂਰੀ ਹੋਵੇ, ਅੱਠ ਘੰਟੇ ਵਿੱਚ ਹੀ ਆ ਜਾਂਦਾ ਹੈ, ਸਾਰੇ ਕੰਮ ਨਿਮਟਾ ਜਾਂਦਾ ਹੈ। ਇੰਨੇ ਵਿੱਚ ਦੋ ਹੰਝੂ ਢਹਿ ਪਏ, ਇੰਜ ਨਿਕਲੇ ਕਿ ਬੋਲਣ ਬਹਿ ਪਏ। ਫਿਰ ਮਾਂ ਸੱਚ ਸੱਚ ਬੋਲਣ ਲੱਗ ਪਈ, ਦਿਲ ਦੇ ਜ਼ਖਮ ਫਰੋਲਣ ਲੱਗ ਪਈ। ਬਾਹਰੋਂ ਬਾਹਰੀ ਜੀਂਦੀ ਆਂ ਅੜੀਏ, ਅੰਦਰੋਂ ਤੇ ਉਹ ਮਾਰ ਗਿਆ ਹੈ। ਜਦ ਦਾ ਪੁੱਤਰ ਬਾਹਰ ਗਿਆ ਹੈ, ਖਾਲੀ ਹੋ ਘਰ ਬਾਰ ਗਿਆ ਹੈ। ਰੋਟੀ ਠੰਡੀ ਖਾਂਦਾ ਨਹੀਂ ਸੀ, ਕੱਪੜੇ ਗੰਦੇ ਪਾਂਦਾ ਨਹੀਂ ਸੀ, ਨੀਂਦਰ ਦਾ ਬੜਾ ਹੀ ਪੱਕਾ ਸੀ ਉਹ, ਸੁਬ੍ਹਾ ਮਸੀਤੀ ਜਾਂਦਾ ਨਹੀਂ ਸੀ। ਇੰਨਾ ਗੁੱਸਾ ਕਰਦਾ ਸੀ ਉਹ, ਗੱਲ ਗੱਲ ਉੱਤੇ ਲੜਦਾ ਸੀ ਉਹ। ਉੱਥੇ ਕਿਸ ਨਾਲ ਲੜਦਾ ਹੋਸੀ, ਕਿਵੇਂ ਗੁਜ਼ਾਰਾ ਕਰਦਾ ਹੋਸੀ? ਇਹ ਗਮ ਦਿਲ ਨੂੰ ਠਾਰ ਗਿਆ ਹੈ, ਜਦ ਦਾ ਪੁੱਤਰ ਬਾਹਰ ਗਿਆ ਹੈ, ਖਾਲੀ ਹੋ ਘਰ ਬਾਰ ਗਿਆ ਹੈ। ਛੇ ਮਾਹ ਪਹਿਲੇ ਆਇਆ ਸੀ ਉਹ, ਆਪਣੇ ਘਰ ਪਰਾਇਆ ਸੀ ਉਹ। ਰੋਟੀ ਠੰਡੀ ਖਾ ਲੈਂਦਾ ਹੈ, ਕੱਪੜੇ ਗੰਦੇ ਪਾ ਲੈਂਦਾ ਹੈ। ਜਦ ਵੀ ਪੁੱਛਨੀ ਆਂ, ਤੂੰ ਖੁਸ਼ ਹੈਂ? ਹੱਸ ਕੇ ਚੁੱਪ ਜਿਹਾ ਕਰ ਜਾਂਦਾ ਹੈ। ਮੈਂ ਉਹਦੀ ਮਾਂ ਵਾਂ ਅੜੀਏ, ਅਦਬ ਦੀ ਉਹਦੀ ਥਾਂ ਵਾਂ ਅੜੀਏ। ਮੇਰੇ ਅੱਗੇ ਬੋਲਦਾ ਨਹੀਂ ਹੈ, ਹੰਝੂਆਂ ਦੇ ਦਰ ਖੋਲ੍ਹਦਾ ਨਹੀਂ ਹੈ। ਮੈਂ ਦੁਖੀ ਨਾ ਹੋ ਜਾਵਾਂ, ਹੱਸ ਹੱਸ ਵਕਤ ਗੁਜ਼ਾਰ ਗਿਆ ਹੈ। ਜਦ ਦਾ ਪੁੱਤਰ ਬਾਹਰ ਗਿਆ ਹੈ, ਖਾਲੀ ਹੋ ਘਰ ਬਾਰ ਗਿਆ ਹੈ। ਮੈਂ ਉਹਨੂੰ ਪਹਿਚਾਣਨੀ ਆਂ, ਮੈਂ ਤੇ ਹਰ ਗੱਲ ਜਾਣਨੀ ਆਂ। ਅੱਖ ਓਹਲੇ ਪਰਦੇਸ ਨੀ ਅੜੀਏ, ਦੇਸ ਤੇ ਹੁੰਦਾ ਏ ਦੇਸ ਨੀ ਅੜੀਏ। ਅੰਗ ਵਿੱਚ ਸੜਨ ਕਮਾਈਆਂ ਅੜੀਏ, ਪਾਈਆਂ ਜਿਨ੍ਹਾਂ ਜੁਦਾਈਆਂ ਅੜੀਏ। ਹੁਣ ਤੇ ਇਹ ਇਰਾਦਾ ਕੀਤਾ ਹੈ, ਆਪਣੇ ਦਿਲ ਨਾਲ ਵਾਅਦਾ ਕੀਤਾ ਹੈ, ਰੁੱਖਾ ਸੁੱਖਾ ਖਾ ਲਾਂਗੀ ਮੈਂ, ਵਾਪਸ ਪੁੱਤਰ ਬੁਲਾ ਲਾਂਗੀ ਮੈਂ, ਵਾਪਸ ਪੁੱਤਰ ਬੁਲਾ ਲਾਂਗੀ ਮੈਂ।